ਜਦੋਂ ਇੱਕ ਔਰਤ ਦੀ ਮੌਤ ਹੁੰਦੀ ਹੈ ਤਾਂ ਘਰ 'ਚ ਰੋਣਾ ਤਾਂ ਹੁੰਦਾ ਹੀ ਹੈ, ਪਰ ਇੱਕ ਅਜੀਬ ਚੁੱਪ, ਇੱਕ ਅਜੀਬ ਉਡੀਕ ਵੀ ਹੁੰਦੀ ਹੈ, ਉਸ ਦੇ ਪੇਕਿਆਂ ਦੀ ਉਡੀਕ। ਕਿਉਂਕਿ ਰਸਮਾਂ ਕਹਿੰਦੀਆਂ ਹਨ ਕਿ ਉਸ ਦੇ ਆਖਰੀ ਕੱਪੜੇ ਵੀ ਉਸ ਦਾ ਪੇਕਾ ਹੀ ਲਿਆਵੇਗਾ। ਜ਼ਿੰਦਗੀ ਸਹੁਰੇ ਘਰ ਵਿੱਚ ਬੀਤ ਜਾਂਦੀ ਹੈ, ਪਰ ਮੌਤ ਦੇ ਸਮੇਂ ਵੀ ਇੱਕ ਔਰਤ ਨੂੰ ਆਪਣੇ ਪੇਕਿਆਂ ਦੀ ਲੋੜ ਪੈਂਦੀ ਹੈ। ਇਹ ਵਾਕਈ ਸੋਚਣ ਵਾਲੀ ਗੱਲ ਹੈ। ਉਹ ਔਰਤ ਜੋ ਸਾਰੀ ਉਮਰ ਸਹੁਰੇ ਘਰ ਨੂੰ ਆਪਣਾ ਘਰ ਮੰਨਦੀ ਰਹੀ, ਜੋ ਹਰ ਰਿਸ਼ਤੇ ਨੂੰ ਆਪਣਾ ਕਹਿੰਦੀ ਰਹੀ, ਜਿਸ ਨੇ ਸੁੱਖ ਦੁੱਖ ਵਿੱਚ ਉਸ ਘਰ ਲਈ ਹਰ ਕੁਰਬਾਨੀ ਦਿੱਤੀ, ਪਰ ਅੰਤ ਦੇ ਸਮੇਂ ਉਸ ਦੇ ਆਖਰੀ ਕੱਪੜੇ ਵੀ ਫਿਰ ਪੇਕਿਆਂ ਤੋਂ ਹੀ ਆਉਣੇ ਹੁੰਦੇ ਹਨ। ਕੀ ਇਸ ਦਾ ਮਤਲਬ ਇਹ ਹੈ ਕਿ ਪੇਕਾ ਉਸ ਦਾ ਅਸਲੀ ਘਰ ਸੀ? ਜਾਂ ਫਿਰ ਇਹ ਸਾਡੀ ਸਮਾਜਿਕ ਸੋਚ ਦਾ ਦਰਦਨਾਕ ਹਿੱਸਾ ਹੈ ਜੋ ਔਰਤ ਨੂੰ ਦੋ ਘਰਾਂ ਵਿੱਚ ਵੰਡ ਕੇ ਰੱਖ ਦਿੰਦਾ ਹੈ? ਜਨਮ ਪੇਕਿਆਂ ਵਿੱਚ, ਜ਼ਿੰਦਗੀ ਸਹੁਰਿਆਂ ਵਿੱਚ ਤੇ ਅੰਤ ਫਿਰ ਪੇਕਿਆਂ ਦੇ ਹਵਾਲੇ। ਔਰਤ ਦੀ ਜ਼ਿੰਦਗੀ ਵੀ ਅਜਿਹੀ ਹੀ ਹੁੰਦੀ ਹੈ। ਦੋ ਘਰਾਂ ਦੇ ਵਿਚਕਾਰ ਪੈਂਡਾ, ਦੋ ਪਰਿਵਾਰਾਂ ਦੇ ਵਿਚਕਾਰ ਜ਼ਿੰਮੇਵਾਰੀਆਂ ਤੇ ਦੋਹਾਂ ਘਰਾਂ ਲਈ ਬੇਅੰਤ ਪਿਆਰ। ਪਰ ਅਖੀਰਲੀ ਇਹ ਰਸਮ ਇੱਕ ਗੱਲ ਬੇਆਵਾਜ਼ ਕਹਿ ਜਾਂਦੀ ਹੈ, ਚਾਹੇ ਦੁਨੀਆ ਉਸ ਨੂੰ ਕਿਤੇ ਵੀ ਭੇਜ ਦੇਵੇ, ਪਰ ਔਰਤ ਦਾ ਸਾਇਆ, ਉਸ ਦਾ ਆਸਰਾ ਹਮੇਸ਼ਾ ਉਸ ਦੇ ਪੇਕਿਆਂ ਦੇ ਦਿਲ ਵਿੱਚ ਹੀ ਹੁੰਦਾ ਹੈ। ਇਹ ਰਸਮ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਔਰਤ ਚਾਹੇ ਕਿੰਨੀ ਵੀ ਦੂਰ ਚਲੀ ਜਾਵੇ, ਪੇਕਾ ਕਦੇ ਉਸ ਤੋਂ ਨਾਰਾਜ਼ ਨਹੀਂ ਹੁੰਦਾ। ਉਹ ਉਸ ਦੇ ਅਖੀਰਲੇ ਸਫ਼ਰ ਦਾ ਸਾਥ ਵੀ ਚੁੱਪਚਾਪ ਨਿਭਾ ਦਿੰਦਾ ਹੈ। ਵਾਕਈ ਸੋਚਣ ਵਾਲੀ ਗੱਲ ਹੈ।